ਸੇਵਾ ਸਮਿਤੀ ਜੋ ਕਿ ਵੀਹ ਸੌ ਪੰਦਰਾਂ ਵਿੱਚ ਐਸਟੈਬਲਿਸ਼ ਹੋਈ ਸੀ, ਇਹ ਕਮੇਟੀ ਸ਼ੁਰੂ ਤੋਂ ਹੀ ਲੋਕ ਭਲਾਈ ਦੇ ਕੰਮ ਕਰਦੀ ਆ ਰਹੀ ਹੈ ਔਰ ਇਹ ਕਮੇਟੀ ਹਰ ਸਾਲ ਕੋਈ ਨਾ ਕੋਈ ਕੈਂਪ ਆਪਾਂ ਜ਼ਰੂਰ ਲਗਾਉਂਦੇ ਹਾਂ। ਮੈਡੀਕਲ ਕੈਂਪ ਹੋਇਆ ਤੇ ਹੋਰ ਵੀ ਕਈ ਪ੍ਰਕਾਰ ਦੇ ਆਪਾਂ ਲੋਕ ਭਲਾਈ ਦੇ ਕੰਮ ਇਹਦੇ ਵਿੱਚ ਕਰਦੇ ਹਾਂ। ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ, ਇਹ ਇੱਕ ਬਹੁਤ ਹੀ ਪਰਉਪਕਾਰ ਵਾਲਾ ਕੰਮ ਹੈ, ਜੋ ਕਿ ਸਭ ਤੋਂ ਉੱਪਰ ਦਾਨ ਹੈ। ਦਾਨ ਤਾਂ ਕਈ ਪ੍ਰਕਾਰ ਦੇ ਹੁੰਦੇ ਹਨ, ਜਿਸ ਤਰ੍ਹਾਂ ਕਿ ਕੱਪੜੇ ਦਾ ਦਾਨ ਹੋ ਗਿਆ ਜਾਂ ਲੰਗਰ ਦਾ ਦਾਨ ਹੋ ਗਿਆ, ਕਿਸੇ ਨੂੰ ਖਾਣਾ ਖਵਾ ਦਿੱਤਾ, ਪਰ ਇਹ ਜਿਹੜਾ ਦਾਨ ਹੈ ਸਭ ਤੋਂ ਉੱਪਰ ਹੈ, ਕਿਉਂਕਿ ਇਹ ਦਾਨ ਉਹ ਦਾਨ ਹੈ ਜਿਹੜਾ ਮਰ ਰਹੇ ਜੀਵ ਨੂੰ ਕਿਸੇ ਨੂੰ ਬਚਾ ਸਕਦਾ ਹੈ। ਜਿਸ ਤਰ੍ਹਾਂ ਸਾਡੇ ਫੌਜੀ ਜਵਾਨ ਜਿਹੜੇ ਆ, ਉਹ ਪਹਾ- ਉੱਥੇ ਬਾਰਡਰਾਂ ਤੇ ਜਾ ਕੇ ਆਪਣਾ ਖੂਨ ਜਿਹੜਾ ਉਹ ਡੋਲ੍ਹ ਕੇ ਤੇ ਸਾਡੀ ਸੇਵਾ ਕਰਦੇ ਹਨ, ਸਾਡੀ ਭਾਰਤ ਮਾਤਾ ਨੂੰ ਬਚਾਉਂਦੇ ਹਨ, ਜਿਹਦੇ ਕਰਕੇ ਆਪਾਂ ਇੱਥੇ ਸਾਰਾ ਕੰਮ ਕਰਦੇ ਹਾਂ। ਠੀਕ ਇਸ ਪ੍ਰਕਾਰ ਅੱਜ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇਹ ਖੂਨ ਜਿਹੜਾ ਦਿੱਤਾ, ਦਾਨ ਕੀਤਾ ਹੈ, ਇਹਨਾਂ ਨੇ ਵੀ ਉਹੋ ਜਿਹਾ ਕੰਮ ਇਹ ਕੀਤਾ ਹੈ ਕਿ ਇਹ ਜਿਹੜਾ ਖੂਨ ਹੈ ਇਹ ਉਹਨਾਂ ਲੋਕਾਂ ਵਾਸਤੇ, ਲੋੜਵੰਦ ਲੋਕਾਂ ਵਾਸਤੇ ਇਹ ਵਰਤਿਆ ਜਾਏਗਾ ਜਿਨ੍ਹਾਂ ਨੂੰ ਕਿ ਇਹਦੀ ਜ਼ਰੂਰਤ ਹੈ ਔਰ ਜਿਨ੍ਹਾਂ ਦੀ ਜਾਨ ਇਹ ਖੂਨ ਬਚਾ ਸਕਦਾ ਹੈ। ਸੋ ਇਸ ਕਰਕੇ ਇਹ ਬਹੁਤ ਹੀ ਇੱਕ ਪਰਉਪਕਾਰ ਵਾਲਾ ਕੰਮ ਕੀਤਾ ਹੈ, ਕਿਉਂਕਿ ਪਰਉਪਕਾਰ ਦਾ ਕੰਮ ਕਰਾਂਗੇ ਤੇ ਪ੍ਰਮਾਤਮਾ ਵੀ ਸਾਡੇ ਤੇ ਖੁਸ਼ ਹੋਵੇਗਾ। ਸੋ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ, ਵੀਰਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਵਿੱਚ ਸਭ ਤੋਂ ਜ਼ਿਆਦਾ ਜੋ ਕੋਆਰਡੀਨੇਸ਼ਨ ਕੀਤਾ ਇਸ ਕੰਮ ਨੂੰ ਕਰਨ ਵਾਸਤੇ, ਉਹ ਸਾਡੇ ਭਾਜੀ ਰਣਜੀਤ ਸਿੰਘ ਹਨ, ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਸਾਰੇ ਕੈਂਪ ਦਾ ਜੋ ਕੋਆਰਡੀਨੇਸ਼ਨ ਕੀਤਾ ਹੈ। ਉਸ ਤੋਂ ਬਾਅਦ ਜੋ ਐਡਮਿਨਿਸਟ੍ਰੇਸ਼ਨ ਜਿੰਨਾ ਵਰਕ ਹੋਇਆ ਹੈ ਸਾਰਾ, ਉਹ ਸਾਡੇ ਪ੍ਰੈਜ਼ੀਡੈਂਟ ਜੋ ਕਮੇਟੀ ਦੇ ਹਨ ਮੌਜੂਦਾ, ਉਹ ਹਨ ਪਰਮਜੀਤ ਸਿੰਘ ਲਾਡੀ ਸਾਡੇ, ਜਿਨ੍ਹਾਂ ਨੇ ਆਪਣੇ ਸਹਿਯੋਗੀਆਂ ਦੇ ਨਾਲ, ਪੂਰੀ ਟੀਮ ਦੇ ਨਾਲ ਮਿਲ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜੋ ਕਿ ਜੋ ਐਡਮਿਨਿਸਟ੍ਰੇਸ਼ਨ ਆਪਾਂ ਹੁਣ ਦੇਖ ਰਹੇ ਹਾਂ, ਇਹ ਸਾਰਾ ਐਡਮਿਨਿਸਟ੍ਰੇਸ਼ਨ ਜਿਹੜਾ ਪਰਮਜੀਤ ਲਾਡੀ ਨੇ ਔਰ ਕੋਆਰਡੀਨੇਸ਼ਨ ਭਾਜੀ ਰਣਜੀਤ ਸਿੰਘ ਨੇ ਕੀਤਾ ਹੈ। ਸੋ ਸਾਰੀ ਕਮੇਟੀ ਜਿਹੜੀ ਹੈ ਉਹ ਧੰਨਤਾ ਦੇ ਯੋਗ ਹੈ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇਹ ਖੂਨਦਾਨ ਦਿੱਤਾ ਹੈ, ਉਹ ਵੀ ਧੰਨਤਾ ਦੇ ਯੋਗ ਹਨ, ਬੜੇ ਸਤਿਕਾਰਯੋਗ ਹਨ। ਔਰ ਸਾਡੀ ਜੋ ਟੀਮ ਹੈ, ਜੋ ਜਿਨ੍ਹਾਂ ਨੇ ਇਹ ਖੂਨ ਨੂੰ, ਇਸ ਦਾ ਖੂਨਦਾਨ ਕੈਂਪ ਨੂੰ ਜੋ ਕੰਪਲੀਸ਼ਨ ਕੀਤਾ, ਜੋ ਕਿ ਇੰਪਲੀਮੈਂਟ ਕੀਤਾ ਪੂਰਾ, ਉਹ ਡਾਕਟਰ ਮਾਧਵੀ ਐਂਡ ਉਹਨਾਂ ਦੀ ਟੀਮ ਜਿਹੜੀ ਆ ਬਹੁਤ ਹੀ ਧੰਨਤਾ ਦੇ ਯੋਗ ਹਨ। ਉਹਨਾਂ ਦਾ ਬਹੁਤ ਬਹੁਤ ਆਦਰ ਮਾਣ ਹੈ। ਮੈਂ ਅੱਜ ਇਸ ਵਿੱਚ ਇੱਕ ਦੋ ਲੜਕੀਆਂ ਹੋਰ ਨੇ, ਮੈਂ ਭੁੱਲ ਗਿਆ, ਦੋ ਬੇਟੀਆਂ ਸਾਡੀਆਂ ਜੋ ਕਿ ਬਹੁਤ ਜ਼ਿਆਦਾ ਸਾਡੇ ਵਾਸਤੇ ਹੈਲਪਫੁਲ ਰਹੀਆਂ ਅੱਜ। ਇੱਕ ਹਿਮਾਨੀ, ਇੱਕ ਭੂਮਿਕਾ, ਇਹ ਦੋਨਾਂ ਲੜਕੀਆਂ ਨੇ ਅੱਜ ਡਾਕੂਮੈਂਟੇਸ਼ਨ ਕਰਨ ਵਿੱਚ, ਜੋ ਵੀ ਆਪਾਂ ਦੇਖ ਰਹੇ ਹਾਂ ਤੇ ਡਾਕੂਮੈਂਟੇਸ਼ਨ ਹੋ ਰਹੀ ਹੈ, ਇਹਦੇ ਵਿੱਚ ਸਾਡੀ ਟੀਮ ਦੀ, ਸਾਡੀ ਕਮੇਟੀ ਦੀ ਬਹੁਤ ਜ਼ਿਆਦਾ ਸਾਡੀ ਹੈਲਪ ਕੀਤੀ ਹੈ। ਸੋ ਉਹ ਵੀ ਸਾਡੇ ਵਾਸਤੇ ਬਹੁਤ ਜ਼ਿਆਦਾ ਸਨਮਾਨਿਤ ਹਨ। ਸੋ ਇਹ ਕਮੇਟੀ ਨੇ ਜੋ ਵੀ ਇਹ ਕੰਮ ਕੀਤਾ ਹੈ, ਇਹ ਸਭ ਤੋਂ ਉੱਤਮ ਵਾਲਾ ਕੰਮ ਹੋਇਆ ਹੈ, ਅੱਜ ਸੇਵਾ ਕੀਤੀ ਹੈ। ਮੈਂ ਸੰਤਾਂ ਵੱਲੋਂ, ਮਹੰਤ ਸ੍ਰੀ ਇੱਕ ਸੌ ਅੱਠ ਸ੍ਰੀ ਬਾਬਾ ਪੂਰਨ ਗਿਰੀ ਜੀ ਵੱਲੋਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ, ਜਿਹੜੇ ਆਈ ਡਾਕਟਰਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਜਿਨ੍ਹਾਂ ਜਿਨ੍ਹਾਂ ਨੇ ਖੂਨ ਦਾਨ ਕੀਤਾ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਸੋ ਸਾਰੀ ਟੀਮ ਨੂੰ ਬਹੁਤ ਵਧਾਈਆਂ ਹੋਣ ਜੀ। ਅੱਜ ਇਹ ਜੋ ਖੂਨਦਾਨ ਲਗਾਇਆ ਗਿਆ, ਇਹ ਖਾਸ ਕਰਕੇ ਆਪਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਕੀਤਾ ਗਿਆ ਹੈ। It is dedicated to the martyrdom day of Guru Tegh Bahadur Sahib, ਜਿਨ੍ਹਾਂ ਨੇ ਕਿ ਇਸ ਹਿੰਦ ਦੀ ਚਾਦਰ ਬਣ ਕੇ ਸਾਡਾ ਜਿਹੜਾ ਹੈ ਖੂਨ ਬਚਾਇਆ, ਸਾਨੂੰ ਬਚਾਇਆ, ਸਾਡੇ ਧਰਮ ਨੂੰ ਬਚਾਇਆ। ਇਹ ਉਹਨਾਂ ਦਾ ਸ਼ਹੀਦੀ ਦਿਵਸ ਆ ਰਿਹਾ ਹੈ, ਉਹਨੂੰ ਇਹ ਡੈਡੀਕੇਟਡ ਹੈ, ਜੋ ਕਿ ਇੱਕ ਬਹੁਤ ਵ- ਵਧੀਆ ਉਪਰਾਲਾ ਹੈ। ਸੋ ਇਸ ਕਰਕੇ ਮੈਂ ਇੰਨਾ ਹੀ ਕਹਿੰਦਾ ਹੋਇਆ ਇੱਥੇ ਹੀ ਖਿਮਾ ਦਾ ਜਾਚਕ ਹਾਂ ਜੀ। ਜੈ ਹਿੰਦ।
अ, हम आज यहाँ साधु स- अ, समाज सेवा समिति में आए हैं, जहाँ पे एक ब्लड डोनेशन कैंप का ऑर्गेनाइजेशन किया जा रहा है। तो हम हर साल की तरह इस बार भी कोशिश करते हैं कि ज़्यादा से ज़्यादा लोग ब्लड डोनेट करें और हमारी कोशिश है और युवाओं से अपील भी है कि ज़्यादा से ज़्यादा तादाद में आके या मतलब आगे अप फ्रंट में आके ब्लड डोनेशन का कंट्रीब्यूशन किया जाए, ताकि एक अच्छे कॉज के लिए हम अपना ब्लड डोनेट करें।
बाबा जी की तरफ से जो ये काम किए जा रहे हैं।
बाबा जी की तरफ से ये काम किए जा रहे हैं और भी जो सोशल काम बाबा जी कर रहे हैं, वो ओवरऑल डेवलपमेंट और हमारे एरिया के डेवलपमेंट के लिए बहुत अच्छे हैं और जो ज़रूरतमंद हैं उनके लिए ये काम किए जा रहे हैं और आगे भी ये चीज़ें चलती रहेंगी।
ਅੱਜ ਇਹ ਖੂਨਦਾਨ ਕੈਂਪ ਗਿਆਰਾਂ ਰੁਦਰ ਸ਼ਿਵਾਲਾ ਮੰਦਰ ਡੱਲਾ ਬਲੀਮ ਵਿਖੇ ਬਾਬਾ ਪੂਰਨਗਿਰੀ ਜੀ ਦੀ ਰਹਿਨਮਾਈ ਹੇਠ ਤੇ ਡਾਕਟਰ ਮਾਧਵੀ ਜੀ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ ਅਤੇ ਖੂਨਦਾਨ ਜਿਹੜਾ ਕਰਨਾ ਵਾ, ਇਹ ਵੀ ਬੜਾ ਇੱਕ ਮਹੱਤਵਪੂਰਨ ਕੰਮ ਹੈ ਤੇ ਵਧੀਆ ਇਸ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਪਹਿਲਾਂ ਵੀ ਸਾਡੇ ਮੰਦਰ ਕਮੇਟੀ ਦੇ ਵੱਲੋਂ ਅਜਿਹੇ ਸੋਸ਼ਲ ਵਰਕ ਕੰਮ ਕੀਤੇ ਜਾਂਦੇ ਨੇ ਤੇ ਉਹਦੀ ਕੜੀ ਵਜੋਂ ਅੱਜ ਇਹ ਖੂਨਦਾਨ ਕੈਂਪ ਲਗਾਇਆ ਗਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਖੂਨਦਾਨ ਕੈਂਪ ਦੇ ਨੂੰ ਸਹਿਯੋਗ ਕਰਕੇ ਕਾਮਯਾਬ ਕੀਤਾ। ਇੱਕ ਵਾਰੀ ਫੇਰ ਮੈਂ ਬਾਬਾ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸੇਧ ਦਿੱਤੀ ਇਸ ਕੈਂਪ ਵਾਸਤੇ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਆ ਤੇ ਸਾਰੀ ਸ- ਆਈ ਹੋਈ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਅ, ਅੱਜ ਵਿਲੇਜ ਡੱਲਾ ਬਲੀਮ ਵਿੱਚ ਸਾਧੂ ਸਮਾਜ ਸੇਵਾ ਸਮਿਤੀ ਵੱਲੋਂ ਇੱਕ ਬਹੁਤ ਅੱਛਾ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਔਰ ਮੈਂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੀ ਹਾਂ ਸਾਧੂ ਸਮਾਜ ਸੇਵਾ ਸਮਿਤੀ ਦੇ ਮੈਂਬਰਸ ਦਾ ਕਿ ਇਹਨਾਂ ਨੇ ਇੰਨਾ ਅੱਛਾ ਇੱਕ ਬਲੱਡ ਡੋਨੇਸ਼ਨ ਕੈਂਪ ਇੱਥੇ ਔਰਗਨਾਈਜ਼ ਕੀਤਾ ਹੈ ਔਰ ਕਾਫੀ ਸਾਰੇ ਡੋਨਰਸ ਉਹਨਾਂ ਨੇ ਮੋਟੀਵੇਟ ਕੀਤਾ ਬਲੱਡ ਦੇਣ ਲਈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਅੱਗੇ ਵੀ ਕੈਂਪ ਲਗਾਉਂਦੇ ਰਹਿਣ ਔਰ ਸਮਾਜ ਸੇਵਾ ਕਰਦੇ ਰਹਿਣ।
ਮੈਡਮ, ਜਿਹੜੇ ਬੱਚੇ ਜਾਂ ਜਿਹੜੇ ਨੌਜਵਾਨ ਡਰ ਜਾਂਦੇ ਆ ਵੀ ਬਲੱਡ ਦੇਣ ਨਾਲ ਕੋਈ ਪ੍ਰੋਬਲਮ ਆਉਂਦੀ ਸਰੀਰ 'ਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਬਲੱਡ ਦੇਣ ਦੇ ਨਾਲ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ ਹੈ ਸਰੀਰ ਵਿੱਚ। ਸਗੋਂ ਜਿਹੜੇ ਰੈਗੂਲਰ ਬਲੱਡ ਡੋਨੇਟ ਕਰਦੇ, ਜਿਹੜੇ ਸਾਲ 'ਚ ਕਮ ਸੇ ਕਮ ਦੋ ਵਾਰ ਬਲੱਡ ਡੋਨੇਟ ਕਰਦੇ ਆ, ਉਹਨਾਂ ਨੂੰ ਕਦੀ ਵੀ ਕੋਈ ਹਾਰਟ ਦੀ ਬਿਮਾਰੀ ਨਹੀਂ ਹੋਏਗੀ, ਕੋਈ ਬੀ ਪੀ ਦੀ ਪ੍ਰੋਬਲਮ ਨਹੀਂ ਆਏਗੀ ਉਹਨਾਂ ਨੂੰ, ਉਹਨਾਂ ਨੂੰ ਕੋਈ ਕੈਂਸਰ ਦੀ ਕੋਈ ਪ੍ਰੋਬਲਮ ਸ਼ਿਕਾਇਤ ਘੱਟ ਹੋਏਗੀ, ਨਾ ਹੀ ਉਹਨਾਂ ਨੂੰ ਕੋਈ ਹਾਰਟ ਡਿਜ਼ੀਜ਼ ਹੋਏਗੀ। ਔਰ ਇਹਦੇ ਵਿੱਚ ਲਿਵਰ ਡਿਜ਼ੀਜ਼ਿਸ ਹੋ ਗਈਆਂ, ਜਿਵੇਂ ਹੈਪੇਟਾਈਟਸ ਹੈ, ਉਹਦੇ ਰੈਗੂਲਰ ਟੈਸਟ ਸਾਡੇ ਇੱਥੇ ਬਲੱਡ ਵਿੱਚ ਉਹਨਾਂ ਦੇ ਫ੍ਰੀ ਹੋ ਜਾਂਦੇ ਆ। ਕਮਜ਼ੋਰੀ ਨਹੀਂ ਆਉਂਦੀ ਹੈ। ਜਿੰਨਾ ਵੀ ਬਲੱਡ ਬਾਡੀ ਚੋਂ ਨਿਕਲਦਾ ਹੈ, ਚੌਵੀ ਆਵਰਸ ਦੇ ਵਿੱਚ ਉਨਾ ਹੀ ਬਲੱਡ ਬਾਡੀ ਦੇ ਵਿੱਚ ਬਣ ਜਾਂਦਾ ਹੈ।
ਮੈਡਮ, ਕਿੰਨੇ ਡੋਨਰ ਅੱਜ ਪਹੁੰਚੇ ਆ ਜੀ? ਕਿੰਨਾ ਹੁਣ ਤੱਕ ਬਲੱਡ?
ਲਗਭਗ ਵੀਹ ਪੱਚੀ ਡੋਨਰਸ ਹੋ ਚੁੱਕੇ ਆ ਹੁਣ ਔਰ ਹਾਲੇ ਕੈਂਪ ਤਿੰਨ ਵਜੇ ਤੱਕ ਚੱਲੇਗਾ ਔਰ ਮੈਨੂੰ ਉਮੀਦ ਹੈ ਕਿ ਇੱਥੇ ਸੌ ਯੂਨਿਟਸ ਹੋ ਜਾਣਗੇ।
ਪਲੱਸ ਹੀ ਹੋਏਗਾ।
ਹਾਂਜੀ।
ਨਜ਼ਰ, ਅੱਜ ਤੁਸੀਂ ਬਲੱਡ ਦਾਨ ਕੀਤਾ ਵਾ ਜੀ, ਕੀ ਕਹੋਗੇ ਇਹਦੇ ਬਾਰੇ?
ਅ, ਸਾਰਿਆਂ ਨੂੰ ਹੀ ਅ, ਜਿਹੜਾ ਖੂਨਦਾਨ ਕਰਨਾ ਚਾਹੀਦਾ ਜੀ ਤੇ ਹਰ ਸਾਲ ਤੇ- ਹਰ ਸਾਲ ਦੀ ਤਰ੍ਹਾਂ ਇਸ ਵਾਰ ਇਸ ਸਾਲ ਵੀ ਅ, ਬਾਬਾ ਜੀ ਨੇ ਜਿਹੜਾ ਆਸ਼ਰਮ ਦੇ ਵਿੱਚ ਅ, ਸਾਧੂ ਸਮਾਜ ਸੇਵਾ ਸਮਿਤੀ ਵੱਲੋਂ ਅ, ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ। ਹਰ ਸਾਲ ਹੀ ਲਗਾਏ ਜਾਂਦੇ ਨੇ, ਅ, ਵੱਖਰੇ ਵੱਖਰੇ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਆ ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਸਾਰਿਆਂ ਨੂੰ ਹੀ ਖੂਨਦਾਨ ਕਰਨਾ ਚਾਹੀਦਾ ਹੈ ਤੇ ਖੂਨਦਾਨ ਕਰਨ ਨਾਲ ਕੋਈ ਵੀ ਕਿਸੇ ਨੂੰ ਕੋਈ ਕਮਜ਼ੋਰੀ ਨਹੀਂ ਹੁੰਦੀ ਤੇ ਥੋੜ੍ਹੇ ਹੀ ਟਾਈਮ ਦੇ ਵਿੱਚ ਜਿਹੜੀ ਆ ਬਲੱਡ ਦੀ ਸਰਕੂਲੇਸ਼ਨ ਸਹੀ ਹੋ ਜਾਂਦੀ ਹੈ ਤੇ ਬਸ ਸਾਰਿਆਂ ਨੂੰ ਹੀ ਖੂਨਦਾਨ ਕਰਨਾ ਚਾਹੀਦਾ।
ਫਸਟ ਟਾਈਮ ਕੀਤਾ ਜਾਂ ਇਸ ਤੋਂ ਪਹਿਲੇ ਵੀ?
ਨਹੀਂ, ਪਹਿਲਾਂ ਵੀ ਕੀਤਾ ਜੀ, ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਕੀਤਾ ਜੀ।
ਕੋਈ ਥਕਾਵਟ ਜਾਂ ਕੋਈ ਇੱਦਾਂ ਨਹੀਂ?
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ।
ਕਈ ਨੌਜਵਾਨ ਘਬਰਾ ਜਾਂਦੇ ਆ ਨਾ ਵੀ।
ਉਹ ਵੈਸੇ ਵੈਸੇ ਜੀ ਗੱਲਾਂ ਬਣੀਆਂ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਮਤਲਬ ਹਰੇਕ ਵਿਅਕਤੀ ਨੂੰ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ।
ਬਾਬਾ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ, ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਬਾਬਾ ਜੀ ਦਾ ਮੰਦਿਰ ਜੀ, ਇਹਦੇ ਖੂਨਦਾਨ ਕੈਂਪ ਲੱਗਾ ਜੀ। ਕਾਫੀ ਸੰਗਤ ਨੇ ਖੂਨਦਾਨ ਕੀਤਾ ਜੀ। ਖੂਨ ਕਰਨਾ ਵੀ ਇੱਕ ਦਾਨ ਵਧੀਆ ਗੱਲ ਹੈ ਜੀ। ਹਰ ਸਾਲ ਬਾਬਾ ਜੀ ਸੇਵਾ ਕਰਦੇ ਨੇ, ਜਨਤਾ ਆ ਕੇ ਆਪਣਾ ਖੂਨਦਾਨ ਕਰਦੇ ਨੇ ਇੱਥੇ। ਠੀਕ ਹੈ ਜੀ।
ਤੁਸੀਂ ਕਿੰਨੀ ਵਾਰ ਦਿੱਤਾ ਖੂਨ?
ਮੈਂ ਫਸਟ ਵਾਰ ਦਿੱਤਾ ਜੀ।
ਪਹਿਲੀ ਵਾਰ ਦਿੱਤਾ?
ਹਾਂਜੀ।
ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਜਿਸ ਤਰ੍ਹਾਂ ਕਈਆਂ ਦੇ ਮਨ 'ਚ ਸ਼ੰਕਾ ਹੁੰਦੀ ਹੈ ਵੀ ਇਹਦੇ ਨਾਲ ਕੋਈ ਪ੍ਰੋਬਲਮ ਆਈ।
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ।
ਹਾਂ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ?
ਹਾਂਜੀ ਹਾਂਜੀ। ਨਾ ਨਾ ਨਾ, ਕੋਈ ਚੱਕਰ ਨਹੀਂ। ਖੁਸ਼ੀ ਨਾਲ ਪੈਸੇ ਦਾਨ ਕੀਤਾ ਜੀ।
ਹਰੇਕ ਵਿਅਕਤੀ ਨੂੰ ਕਰਨਾ ਚਾਹੀਦਾ ਜੀ।
ਬਿਲਕੁਲ ਜੀ, ਇਹ ਕਈ ਜਾਨਾਂ ਇਹਨਾਂ ਨਾਲ ਬਲੱਡ ਨਾਲ ਬਚ ਸਕਦੀਆਂ ਨੇ। ਠੀਕ ਹੈ ਜੀ।
ਬਾਬਾ ਜੀ ਦਾ ਉਪਰਾਲਾ ਵਧੀਆ ਵਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ। ਬਾਬਾ ਜੀ ਹਰ ਸਾਲ ਇਹ ਸੇਵਾ ਵਿੱਚ ਹੀ ਰਹਿੰਦੇ ਨੇ ਜੀ, ਹਰ ਵੇਲੇ ਜਨਤਾ ਦੀ ਸੇਵਾ 'ਚ ਹੀ।
ਠੀਕ ਹੈ।
ਹਾਂਜੀ ਹਾਂਜੀ।
ਕੀ ਨਾਂ ਆਪਣਾ ਜੀ?
ਸੂਰਜ ਪ੍ਰਕਾਸ਼ ਜੀ।